ਮਾਤਾ ਨਹਾ ਧੋ ਕੇ ਗੁਰੂ ਘਰ ਜਾ ਕੇ ਮਾਫੀ ਮੰਗ ਲਈ ਕਿ ਅੰਮ੍ਰਿਤ ਮਾਤਾ ਖੰਡਿਤ ਹੋ ਗਿਆ, ਗਲਤੀ ਮੰਨ ਲਈ। ਮਾਤਾ ਤੂੰ ਘਰੋਂ ਦੋ ਕੰਮ ਪੁੱਛਣ ਆਈਆਂ, ਮਾਤਾ ਜੇ ਦੋਵੇਂ ਕਿਰਪਾ ਹੋ ਜੇ ਮਾਤਾ ਸੰਗਤ ਨੂੰ ਮਾਤਾ ਮਿੱਠਾ ਜਿਹਾ ਬਦਾਨਾ ਵੰਡ ਦੇਂਗੀ। ਚੱਲ ਬਾਬਾ ਹੁਕਮ ਦੇ। ਮਾਤਾ ਇੰਨੀ ਸੰਗਤ ਸੁਣਦੀ ਆ ਜਾਂ ਗਿਣਵੇਂ ਦਿਨਾਂ ਚ ਕੰਮ ਬਣ ਜੂ ਜਿਹੜੇ ਮਾਤਾ ਸੋਚ ਕੇ ਆਈਆਂ ਆ। ਲੱਤ ਝਰਨ ਝਰਨ ਕਿਹਦੀ ਕਰਦੀ ਆ ਮਾਤਾ? ਤੇਰੀ ਕਰਦੀ ਆ ਮਾਤਾ। ਚੱਲ ਬਾਬਾ ਓਏ।
ਸਦਾ ਵੇ ਸਦਾ ਵੇ ਧੂਣੇ ਵਾਲਿਆ, ਮਾਰੇ ਤੇਰੀ ਅੱਖੀਆਂ ਦੀ ਕੂਰ ਵੇ।
ਸਦਾ ਵੇ ਧੂਣੇ ਵਾਲਿਆ, ਮਾਰੇ ਤੇਰੀ ਅੱਖੀਆਂ ਦੀ ਕੂਰ ਵੇ। ਸਦਾ ਵੇ ਸਦਾ ਵੇ ਤੂੰ।
ਲੈ ਮਾਤਾ 21 ਦਿਨਾਂ ਤੋਂ ਪਹਿਲਾਂ ਪਹਿਲਾਂ ਜੇ ਨਾ ਕੰਮ ਬਣਿਆ ਤਾਂ ਫਕੀਰ ਨਾ ਆਖੀ। ਗੁਰੂ ਘਰ ਜਾ ਕੇ ਨਹਾ ਧੋ ਕੇ ਮਾਤਾ ਅਰਜ਼ ਦੁਆ ਜ਼ਰੂਰ ਕਰਨੀ, ਗਿਣਵੇਂ ਦਿਨਾਂ ਦੇ ਵਿੱਚ ਕੰਮ ਆਊ ਜਿਹੜਾ ਮਾਤਾ ਤੂੰ ਸੋਚ ਕੇ ਆਈ ਆ। ਟੇਕ ਮਾਤਾ ਮੱਥਾ। ਚੱਲੀ ਬਾਬਾ।
ਓ ਮਾਰੇ ਤੇਰੀ ਅੱਖੀਆਂ ਦੀ ਕੂਰ ਵੇ।
ਸਦਾ ਵੇ ਸਦਾ ਵੇ ਧੂਣੇ ਵਾਲਿਆ, ਮਾਰੇ ਤੇਰੀ ਅੱਖੀਆਂ ਦੀ ਕੂਰ ਵੇ।
ਓ ਸਦਾ ਵੇ ਸਦਾ ਵੇ ਧੂਣੇ ਵਾਲਿਆ।
ਇੱਕ ਮਾਤਾ ਨੇ ਘਰ ਉੱਪਰ ਦੀ ਕਣ ਪਾਏ ਹੋਣਾ, ਪਹਿਲੀ ਗੇਲਾ ਦਰਬਾਰ ਤੇ ਆਏ ਹੋਣਾ, ਪਹਿਲਾਂ ਪੁੱਛਾਂ ਨਾ ਨਿਕਲੀ ਹੋਵੇ, ਪਹਿਲੀ ਗੇਲੇ ਹੀ ਦਰਬਾਰ ਤੇ ਆਏ ਹੋਣਾ, ਪਹਿਲਾਂ ਕੋਈ ਪੁੱਛਾਂ ਨਾ ਨਿਕਲੀ ਹੋਵੇ, ਜਮਾਈ ਮਰ ਗਿਆ ਹੋਵੇ ਕਣ ਪਾਏ ਹੋਣਾ, ਕੋਈ ਜਮਾਈ ਮਰ ਗਿਆ ਹੋਵੇ ਕਣ ਪਾਏ ਹੋਣਾ, ਪਹਿਲੀ ਗੱਲਾਂ ਦੇ ਕਣ ਹੋਣਾ, ਪੁੱਛਣ ਵਾਸਤੇ ਆਏ ਹੋਣਾ, ਪਹਿਲਾਂ ਕਿਤੇ ਪੁੱਛਾਂ ਨਾ ਨਿਕਲੀ ਹੋਵੇ, ਪਹਿਲੀ ਗੱਲ ਆਏ ਹੋਣਾ, ਜਮਾਈ ਉੱਪਰ ਦੀ ਕਣ ਪਾਏ ਹੋਣਾ, ਜਮਾਈ ਮਰ ਗਿਆ ਹੋਵੇ। ਉਹ ਤਾਂ ਪੇਟੀ 'ਚ ਦੇਖ ਲਾਂਗੇ, ਘਰ ਕਿੰਨੇ ਨੇ ਨਿਸ਼ਾਨੀ ਦੇ ਦਾਂਗੇ। ਕਿੱਥੋਂ ਆਇਆ ਮਾਤਾ? ਹੈ ਮਾਤਾ ਤੁਸੀਂ ਕਿੱਥੋਂ ਆਏ ਮਾਤਾ? ਹੈ ਮਾਤਾ ਛੋਟੇ ਪਰਮਜੀਤ ਕਿਹਨਾਂ ਦੇ ਘਰੇ ਸੀ? ਬਾਕੀ ਬਹਿ ਜਾਓ ਭਾਈ। ਛੋਟੇ ਪਰਮਜੀਤ ਕੌਣ ਆ ਮਾਤਾ? ਤੁਸੀਂ ਹੋ। ਜਮਾਈ ਕਿਹਦਾ ਮਰ ਗਿਆ ਮਾਤਾ? ਹੈ ਮਾਤਾ ਛੋਟਾ ਜਮਾਈ ਦੀ। ਚੱਲ ਬਾਬਾ ਓਏ।
ਟਿੱਲੇ ਉੱਤੇ ਤੁਰੇ ਬਾਬਾ ਪਿਆਲਾ ਪੀਲੇ ਰਾਖ ਦਾ, ਬਣ ਗਏ ਚੇਲਾ ਬਾਬਾ ਗੋਰਖਨਾਥ ਦਾ।
ਗੋਰਖਨਾਥ ਦਾ, ਬਣ ਗਿਆ ਚੇਲਾ ਬਾਬਾ ਗੋਰਖਨਾਥ ਦਾ।
ਹੋ ਟਿੱਲੇ ਉੱਤੇ ਤੁਰੇ ਬਾਬਾ।
ਬਸ ਐ ਪੁੱਛਣਾ ਵੀ ਮਾਤਾ ਕੀ ਹੋ ਗਿਆ। 1 2 3 ਮਾਤਾ ਪਰਦੇ 'ਚ ਰੱਖ ਲਈਏ ਕਿ ਦੱਸ ਦਈਏ? ਚਾਣ ਚੱਕੇ ਮਰ ਗਿਆ ਮਾਤਾ ਜਮਾਈ?
4 ਮਹੀਨੇ ਬਿਮਾਰ ਰਿਹਾ।
ਹੈ ਮਾਤਾ ਚਾਣ ਚੱਕੇ ਮਰ ਗਿਆ। 1 2 3 ਮਾਤਾ ਪਰਦੇ 'ਚ ਰੱਖ ਲੈਣਾ। ਜਿਹੜੇ ਮਾਤਾ ਤੂੰ ਕੰਮ ਪੁੱਛਣ ਆਈ ਆ, ਜੇ ਉਹ ਕੰਮ ਬਣੇ ਜਾਵੇ ਮਾਤਾ। ਮਾਤਾ ਜਮਾਈ ਨੂੰ ਪਹਿਲਾਂ ਸਿਰ 'ਚ ਦਰਦ ਹੋਇਆ ਸੀ। ਹੈ ਮਾਤਾ ਗੁਪਤੀ ਰੱਖ ਲੈਣਾ ਮਾਤਾ, ਗੜਬੜ ਹੋ ਜਾਂਦੀ ਆ। ਜੇ ਕਿਰਪਾ ਹੀ ਹੋ ਜੇ ਸਾਰਾ ਕੰਮ ਠੀਕ ਹੀ ਹੋ ਜੇ। ਟੇਕ ਮੱਥਾ ਮਾਤਾ, ਕਿਰਪਾ ਹੀ ਹੋ ਜੂ, ਇਹ ਤਾਂ ਨਿਸ਼ਾਨੀ ਦਿੱਤੀ ਆ। ਜਲਦੀ ਬਾਬਾ।
ਬਣ ਗਿਆ ਚੇਲਾ ਬਾਬਾ ਗੋਰਖਨਾਥ ਦਾ।
ਚੇਲਾ ਬਾਬਾ ਗੋਰਖਨਾਥ ਦਾ।
ਬਣ ਗਿਆ ਚੇਲਾ ਬਾਬੇ ਗੋਰਖਨਾਥ ਦਾ। ਗਿਆ ਚੇਲਾ ਬਾਬਾ ਗੋਰਖਨਾਥ ਦਾ। ਉਹ ਸਦਾ ਵੇ ਸਦਾ ਵੇ ਸਦਾ ਸਦਾ ਵੇ ਸਦਾ ਵੇ ਸਦਾ ਵੇ ਸਦਾ ਵੇ ਧੂਣੇ ਵਾਲਿਆ ਮਾਰੇ ਤੇਰੀ।
ਕੋਈ ਮਾਤਾ ਪਹਿਲੀ ਗੱਲ ਆਈ ਆ ਦਰਬਾਰ ਤੇ, ਪਹਿਲਾ ਕਣ ਪਾਇਆ ਹੋਵੇ, ਕੋਈ ਮਾਤਾ ਰੋਂਦੀ ਹੋਵੇ, ਜਾਂ ਦੋਏ ਪੋਤੇ ਮਰ ਗਏ ਹੋਣ ਜਾਂ ਦੋਏ ਮੁੰਡੇ ਮਰ ਗਏ ਹੋਣ, ਪਹਿਲੀ ਗੱਲਾਂ ਦਰਬਾਰ ਤੇ ਆਈ ਆ ਮਾਤਾ, ਕਣ ਪਾਏ ਹੋਣ, ਪਹਿਲੀ ਗੱਲਾਂ ਦੇ ਕਣ ਹੋਣ, ਜਾਂ ਦੋਏ ਪੋਤੇ ਮਰ ਗਏ ਹੋਣ ਜਾਂ ਜਮਾਈ ਮੁੰਡੇ ਮਰ ਗਏ ਹੋਣ, ਪਹਿਲੀ ਗੱਲਾਂ ਦੇ ਕਣ ਹੋਣ। ਕਿੱਥੋਂ ਆਏ ਮਾਤਾ?
ਜਲੰਧਰ ਤੋਂ ਜੀ।
ਤੁਸੀਂ ਮਾਤਾ ਕਿੱਥੋਂ ਆਏ ਹੋ? ਮਾਤਾ ਦੱਸ ਦਾਂਗੇ, ਨਿਸ਼ਾਨੀ ਦੇਵਾਂਗੇ ਮਾਤਾ, ਫਿਰ ਪੁੱਛਾ ਲੈਣ ਦਾ ਸਵਾਦ ਆ, ਉਹੀ ਟੋਟਣ ਹਲਿਆਣ ਦਾ ਕੋਈ ਫਾਇਦਾ ਨਹੀਂ। 1 2 3 ਚਲੀ ਬਾਬਾ ਓਏ। ਦੋ ਮੁੰਡੇ ਕਿਹਦੇ ਮਰ ਗਏ ਮਾਤਾ?
live ਪਤਾ ਹੀ ਨਹੀਂ ਲੱਗਿਆ, ਇੱਕ ਦਾ ਇੱਕ ਮਰ ਗਿਆ।
ਹੈ ਮਾਤਾ, ਇਹ ਤਾਂ ਦੋਏ ਮਰ ਗਏ ਹੁਣ ਉਹਨਾਂ ਦੇ, ਬਾਕੀ ਬਹਿ ਜਾਓ ਮਾਤਾ ਸੋਡੀ ਆ। 1 2 3 4 5 6। ਸੋਡੇ ਮਾਤਾ ਛਿੰਦਰ ਕਿਹਨਾਂ ਦੇ ਕਹਿੰਦੇ ਤੇ? ਛਿੰਦਰ ਕਿਹਨਾਂ ਦੇ ਸੀ? ਇਹ ਤਾਂ ਛਿੰਦਰ ਕੇ ਹੋਵੇ, ਤੁਹਾਡੇ ਛਿੰਦਰ ਕੌਣ ਸੀ?
ਮੇਰੀ ਨਣਦ ਹੈ ਬਾਬਾ।
ਬਾਕੀ ਬਹਿ ਜਾਓ ਮਾਤਾ, ਨਿਸ਼ਾਨੀ ਦੇ ਕੇ ਪੁੱਛਾ ਦੇਵਾਂਗੇ। ਚੱਲ ਬਾਬਾ।
ਹੋਰ ਤੇਰੀ ਚੱਲੇ ਬਾਬਾ ਚੱਲਣ ਹਨੇਰੀਆਂ, ਹੋਈ ਜਾਣ ਗੱਲਾਂ ਸਦਾ ਤੇਰੇ ਨਾਲ ਮੇਰੀਆਂ।
ਹੋਈ ਜਾਣ ਗੱਲਾਂ ਸਦਾ ਤੇਰੇ ਨਾਲ ਮੇਰੀਆਂ, ਹੋਈ ਜਾਣ ਗੱਲਾਂ ਸਦਾ ਤੇਰੇ ਨਾਲ ਮੇਰੀਆਂ।
ਉਹ ਤੇਰੇ ਨਾਲ ਮੇਰੀਆਂ ਜੀ, ਮੇਰੇ ਨਾਲ ਤੇਰੀਆਂ।
ਤੇਰੇ ਨਾਲ ਮੇਰੀਆਂ ਜੀ, ਤੇਰੇ ਨਾਲ ਮੇਰੀਆਂ।
ਹੱਕਲਾ ਛਿੰਦਰ ਕੌਣ ਦੀ ਮਾਤਾ?
ਮੇਰੀ ਨਣਦ ਸੀ।
ਹੈ ਮਾਤਾ, ਤੁਹਾਡੀ ਨਣਦ ਦੀ ਕਿੱਥੇ ਆ ਮਾਤਾ?
ਹੈਗੀ ਹੈ ਬਾਬਾ ਵੀ।
ਹੈ ਮਾਤਾ, ਕਿੱਥੇ ਆ?
ਵਿਆਹੀ ਹੋਈ ਬਾਬਾ।
ਕਿਹੜੇ ਪਿੰਡ ਆ ਮਾਤਾ? ਨਿਸ਼ਾਨੀ ਦਿੱਤੀ ਹੈ ਤਾਂ।
ਸਨਾਲ।
ਹੈ ਮਾਤਾ?
ਸਨਾਲ ਬਾਬਾ।
ਸਨਾਲ ਹੈ?
ਸਨਾਲ ਬਾਬਾ, ਰਤੀਏ ਕੋਲ।
ਚੱਲ ਫਿਕਰਾ ਸਨਾਲ।
ਤੇਰੇ ਨਾਲ ਮੇਰੀਆਂ ਜੀ, ਮੇਰੇ ਨਾਲ ਤੇਰੀਆਂ।
ਤੇਰੇ ਨਾਲ ਮੇਰੀਆਂ ਜੀ, ਤੇਰੇ ਨਾਲ ਮੇਰੀਆਂ।
ਉਹ ਤੇਰੇ ਨਾਲ ਮੇਰੀਆਂ ਜੀ, ਮੇਰੇ ਨਾਲ ਤੇਰੀਆਂ।
ਬੱਕ ਮਾਤਾ, ਦੋ ਬੱਚੇ ਮਰ ਗਏ।
ਬਾਬਾ ਪਤਾ ਹੀ ਨਹੀਂ, ਇੱਕ ਦਾ ਤਾਂ ਪਤਾ ਹੀ ਲੱਗਿਆ, ਇੱਕ ਮਰ ਗਿਆ, ਮੈਂ 10 ਸੰਸਕਾਰ ਕਰਤਾ ਇੱਕ ਦਾ ਤਾਂ।
ਇੱਕ ਮਰ ਗਿਆ ਮਾਤਾ, ਦੂਜੇ ਦਾ ਵੀ ਨਹੀਂ ਪਤਾ ਲੱਗਿਆ।
ਪਤਾ ਨੀ ਲੱਗਿਆ।
ਦੂਜਾ ਵੀ ਮਾਤਾ ਮਰ ਗਿਆ। ਤੁਹਾਡੇ ਘਰ ਚਾਰ ਸੀ?
ਹਾਂ।
ਤੁਹਾਡੇ ਘਰ ਚਾਰ ਸੀ ਮਾਤਾ, ਦੂਜਾ ਪੁੱਤਰ ਵੀ ਮਰ ਗਿਆ। ਇੱਕ ਜਿਹੜਾ ਪੁੱਤਰ ਮਰ ਗਿਆ ਸੀ, ਲੀਲਾ ਹੋ ਗਿਆ ਸੀ। ਚੱਲ ਬਾਬਾ ਓਏ। ਹੱਕਲਾ ਐ ਪੁੱਛਣਾ ਆਈ ਆ ਵੀ ਮਾਤਾ ਕੀ ਹੋ ਗਿਆ ਹੈ। ਮਾਤਾ, ਤੁਹਾਡੇ ਛੋਟੀ ਜਿਹੀ ਉਮਰ ਦਾ ਮੁੰਡਾ ਮਰ ਗਿਆ ਸੀ, ਕੌਣ ਸੀ?
ਉਮਰ ਦਾ ਬਾਬਾ ਮੇਰਾ ਭਾਣਜਾ ਮੁੱਕਿਆ ਇੱਕ ਤਾਂ।
ਹੈ ਮਾਤਾ?
ਭਾਣਜਾ ਮੁੱਕਿਆ।
ਤੁਹਾਡਾ ਭਾਣਜਾ ਮੁੱਕ ਗਿਆ। ਜਿਹੜੇ ਤੁਹਾਡੇ ਪੁੱਤਰ ਗਿਆ ਆ ਲੀਲਾ ਹੋ ਕੇ ਮਰ ਗਿਆ, ਇਹ ਕਾਸਰ ਦੇ ਵਿੱਚ ਵੜ ਗਿਆ ਮਾਤਾ। ਦੂਜਾ ਚਾਣ ਚੱਕੇ ਉਹ ਵੀ ਮਾਹੋ ਹੋ ਗਿਆ ਮਾਤਾ। ਜੇ ਕਿਰਪਾ ਹੀ ਹੋ ਜੇ ਮਾਤਾ ਸੰਤਾਂ ਦੀ। ਹੈ ਮਾਤਾ, ਕਿਆ ਬਾਬੇ ਕਰਦੇ ਕਿਰਪਾ, ਟੇਕ ਮਾਤਾ ਮੱਥਾ, ਠੀਕ ਹੋ ਜਾਊਗਾ ਕੰਮ। ਟੇਕ ਮੱਥਾ ਮਾਤਾ, ਚੱਲੀ ਬਾਬਾ ਹੋਰ ਦੇ। ਲੈ ਮਾਤਾ, ਤਾਹੀ ਮਾਤਾ ਲੱਡੂ ਦਿੱਤੇ। ਰੋਣਾ ਮਾਤਾ,
ਰੋਣਾ ਮਾਤਾ ਜੀ।
ਜਾ ਮਾਤਾ ਰੋਣਾ, ਟੇਕ ਮਾਤਾ, ਚੱਲੀ ਫਿਕਰ।
ਹੋ ਮੁੰਦਰਾ ਬਲੋਰੀ ਬਾਬਾ ਤੇਰੀਆਂ, ਕਦੋਂ ਪਾਵੇਂਗਾ ਕੰਨਾਂ ਦੇ ਵਿੱਚ ਮੇਰੇ?
ਮੁੰਦਰਾਂ ਬਲੋਰੀ ਬਾਬਾ ਤੇਰੀਆਂ, ਕਦੋਂ ਪਾਵੇਂਗਾ ਕੰਨਾਂ ਦੇ ਵਿੱਚ ਮੇਰੇ?
ਹੋ ਮੁੰਦਰਾ ਬਲੋਰੀ।